ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਦੋ ਤਿੰਨ ਨਾ ਕਮੈਂਟ ਆਏ ਸੀਗੇ ਆਪਾਂ ਨੂੰ ਕਿ ਪਿੰਪਲ ਬਹੁਤ ਜ਼ਿਆਦਾ ਏ ਫੇਸ ਦੇ ਉੱਪਰ ਤੇ ਕਾਲੇ ਦਾਗ ਵੀ ਪੈ ਜਾਂਦੇ ਆ ਪਿੰਪਲ ਹੋ ਕੇ, ਤੇ ਆਪਾਂ ਉਹਦੇ ਬਾਰੇ ਤੁਹਾਨੂੰ ਦੱਸਦੇ ਹਾਂ ਅੱਜ। ਬਹੁਤ ਹੀ ਸੌਖਾ ਜਿਹਾ ਤਰੀਕਾ ਏ ਤੇ ਤੁਸੀਂ ਜ਼ਰੂਰ ਕਰਿਓ, ਕਿਉਂਕਿ ਕੋਈ ਮਹਿੰਗਾ ਨਹੀਂ, ਕੋਈ ਕੁਛ ਨਹੀਂ, ਤੇ ਤੁਹਾਡੇ 100% ਆ ਜਿਹੜਾ ਫਰਕ ਪੈ ਜਾਊਗਾ। ਜ਼ਰੂਰ ਕਰਿਓ। ਪਹਿਲਾ ਤਾਂ ਹੈਗਾ ਏ ਗੁਲਾਬ ਜਲ। ਗੁਲਾਬ ਜਲ ਦੇ ਨਾਲ ਆਪਾਂ ਫੇਸ ਨੂੰ ਕਲੀਨ ਕਰ ਲੈਣਾ ਚੰਗੀ ਤਰ੍ਹਾਂ, ਇੱਦਾਂ ਦੇਖੋ ਪਾ ਕੇ। ਆ ਦੇਖੋ ਜੀ, ਕਾਟਨ ਨਾ ਕਾਲਾ ਹੋ ਗਿਆ ਥੋੜਾ ਜਿਹਾ। ਵੈਸੇ ਮੈਂ ਫੇਸ ਕਲੀਨ ਕਰਕੇ ਆਈ ਸੀ ਪਹਿਲਾਂ ਵੀ। ਤੇ ਜੇ ਆਪਣਾ ਫੇਸ ਬਹੁਤ ਜ਼ਿਆਦਾ ਗੰਦਾ ਏ ਤੇ ਆਪਾਂ ਇਹਨੂੰ ਦੋ ਤਿੰਨ ਵਾਰੀ ਸਾਫ਼ ਕਰ ਲੈਣਾ, ਤੇ ਕਰਨਾ ਆਪਾਂ ਰਾਤ ਦੇ ਟਾਈਮ, ਕੰਮ ਆਪਦਾ ਕਰਕੇ ਸਾਰਾ, ਤੇ ਰਾਤ ਦੇ ਟਾਈਮ ਜਦੋਂ ਆਪਾਂ ਸੌਣਾ ਹੁੰਦਾ ਤੇ ਉਸ ਟਾਈਮ ਆਪਾਂ ਪੂਰਾ ਚੰਗੀ ਤਰ੍ਹਾਂ। ਕੁਛ ਕੁ ਤਾਂ ਆਪਣਾ ਇਹੀ ਪ੍ਰੋਬਲਮ ਹੁੰਦੀ ਹੈ ਕਿ ਆਪਣਾ ਫੇਸ ਕਲੀਨ ਨਹੀਂ ਹੁੰਦਾ, ਡਸਟ ਸਾਰਾ ਦਿਨ ਆਪਣੇ ਫੇਸ ਦੇ ਉੱਪਰ ਪਈ ਜਾਂਦੀ ਹੈ ਤੇ ਆਪਾਂ ਇੰਨਾ ਰੱਖਦੇ ਹੀ ਨਹੀਂ, ਗੌਰ ਹੀ ਨਹੀਂ ਕਰਦੇ ਕੋਈ ਦਾ, ਚਲੋ ਛੱਡੋ ਕੀ ਕਰਨਾ ਹੈਗਾ, ਆਪਾਂ ਉਵੇਂ ਹੀ ਪੈ ਜਾਂਦੇ ਆ। ਜਾਂ ਕਈ ਲੋਕ ਹੁੰਦੇ ਆ ਸਾਬਣ ਲਾਉਂਦੇ ਆ ਫੇਸ ਦੇ ਉੱਪਰ, ਤੇ ਪਲੀਜ਼ ਸਾਬਣ ਬਿਲਕੁਲ ਨਾ ਲਾਇਆ ਕਰੋ। ਫੇਸ ਦੀ ਆਪਣੀ ਜਿਹੜੀ ਸਕਿਨ ਹੁੰਦੀ ਨਾ, ਬਹੁਤ ਜ਼ਿਆਦਾ ਸੌਫਟ ਹੁੰਦੀ ਹੈ, ਤੇ ਜਿਹੜੀ ਸਾਬਣ ਹੁੰਦੀ ਆ ਉਹ ਬਹੁਤ ਜ਼ਿਆਦਾ ਸਟਰੋਂਗ ਹੁੰਦੀ ਆ। ਇਸ ਕਰਕੇ ਸਾਬਣ ਕਦੇ ਨਹੀਂ ਫੇਸ ਦੇ ਉੱਪਰ ਲਗਾਉਣੀ ਨਹੀਂ ਚਾਹੀਦੀ। ਕੋਈ ਵਧੀਆ ਕੰਪਨੀ ਦਾ ਇਹ ਫੇਸ ਵਾਸ਼ ਉਹ ਤੁਸੀਂ ਯੂਜ਼ ਕਰ ਸਕਦੇ ਹੋ, ਜਾਂ ਤੁਸੀਂ ਵੇਸਣ ਦਹੀਂ ਨਾਲ ਫੇਸ ਆਪਦਾ ਧੋ ਸਕਦੇ ਹੋ। ਇਹ ਵਧੀਆ ਘਰੇਲੂ ਚੀਜ਼ਾਂ ਏ ਤੇ ਆਪਣਾ ਫੇਸ ਵੀ ਵਧੀਆ ਰਹੂਗਾ, ਇਹਦੇ ਨਾਲ ਕੋਈ ਸਾਈਡ ਇਫੈਕਟ ਨਹੀਂ ਆ। ਤੇ ਇਹਨੂੰ ਤੁਸੀਂ ਦੋ ਵਾਰੀ, ਜੇ ਤੁਹਾਡੀ ਸਕਿਨ ਜ਼ਿਆਦਾ ਡਸਟ ਆ ਜਾਂ ਤੁਸੀਂ ਪਹਿਲਾਂ ਫੇਸ ਵਾਸ਼ ਵਗੈਰਾ ਨਾਲ ਤੁਸੀਂ ਫੇਸ ਕਲੀਨ ਕਰ ਚੁੱਕੇ ਹੋ, ਫਿਰ ਤੁਸੀਂ ਇੱਕ ਵਾਰੀ ਕਰ ਲਿਓ। ਇੱਕ ਵਾਰੀ ਕਰਕੇ ਇਹਨੂੰ ਜਦੋਂ ਥੋੜਾ ਜਿਹਾ ਆਪਣਾ ਫੇਸ ਆ ਵੀ ਚਲੋ ਸੁੱਕ ਗਿਆ, ਇਹਨੂੰ ਆਪਾਂ 1-2 ਮਿੰਟ ਰੱਖ ਸਕਦੇ ਹਾਂ ਤੇ ਸੁੱਕ ਜੂਗਾ, ਫਿਰ ਆਪਾਂ ਅਗਲਾ ਸਟੈਪ ਤੁਹਾਨੂੰ ਦੱਸਦੇ ਹਾਂ ਕਿ। ਤੇ ਹਾਂਜੀ, ਆ ਥੋੜਾ ਜਿਹਾ ਡਰਾਈ ਹੋ ਗਿਆ ਆਪਣਾ ਫੇਸ। ਤੇ ਹੁਣ ਆਪਾਂ ਆਹ ਵਾਲਾ ਪਤੰਜਲੀ ਦਾ ਲਿਆ ਹੈ ਐਲੋਵੇਰਾ ਜੈਲ। ਤੁਸੀਂ ਕਿਸੇ ਵੀ ਕੰਪਨੀ ਦਾ ਲੈ ਸਕਦੇ ਹੋ, ਪਰ ਵਧੀਆ ਹੋਵੇ। ਮੈਨੂੰ ਇਹ ਵਧੀਆ ਲੱਗਦਾ। ਇੰਨਾ ਕੁ ਇਹ ਆਪਾਂ ਆਪਦੇ ਫੇਸ ਦੇ ਉੱਪਰ ਕਾਲੇ ਘੇਰਿਆਂ ਨੂੰ, ਹਰ ਚੀਜ਼ ਨੂੰ, ਆਪਣੇ ਫੇਸ ਵਾਸਤੇ ਬਹੁਤ ਹੀ ਵਧੀਆ ਚੀਜ਼ ਹੈ ਐਲੋਵੇਰਾ ਜੈਲ। ਇਹ ਨਹੀਂ ਕਿ ਆਪਾਂ ਨੂੰ ਇੱਕ ਫਾਇਦਾ ਦੇਊਗਾ, ਕਈ ਫਾਇਦੇ ਹੋਣਗੇ ਇਹਦੇ ਨਾਲ। ਆਪਣੇ ਸਕਿਨ ਟਾਈਟ ਰਹੂਗੀ, ਦਾਗ ਧੱਬੇ, ਛਾਈਆਂ ਕੁਝ ਵੀ ਨਹੀਂ ਹੋਵੇਗਾ, ਤੁਹਾਡਾ ਫੇਸ ਇੱਕਦਮ ਵਧੀਆ ਗਲੋ ਕਰੂਗਾ। ਤੁਹਾਨੂੰ ਦੇਖਣ 'ਚ ਹੀ ਪਤਾ ਲੱਗ ਗਿਆ ਹੋਣਾ ਕਿ ਫੇਸ ਦਾ ਫਰਕ ਪੈ ਗਿਆ ਹੋਊਗਾ। ਇੱਕਦਮ ਫੇਸ ਸ਼ਾਈਨ ਕਰਨ ਲੱਗ ਜਾਂਦਾ ਹੈ ਜਦੋਂ ਆਪਾਂ ਇਹ ਦੋਨੋਂ ਚੀਜ਼ਾਂ ਲਗਾ ਲੈਂਦੇ ਆ। ਤੇ ਜੇ ਤੁਸੀਂ ਰਾਤ ਨੂੰ ਇਦਾਂ ਹੀ ਲਗਾ ਕੇ ਸੌਂ ਸਕਦੇ ਹੋ ਤਾਂ ਤੁਸੀਂ ਸੌਂ ਜਾਓ, ਵਧੀਆ ਏ। ਜੇ ਤੁਹਾਨੂੰ ਲੱਗਦਾ ਹੈ ਕਿ ਮੈਨੂੰ ਨਹੀਂ, ਮੈਂ ਤਾਂ ਆਪਦਾ ਫੇਸ ਵਾਸ਼ ਕਰਨਾ ਹੈ, ਤੇ ਤੁਸੀਂ ਘੰਟੇ ਡੇਢ ਘੰਟੇ ਬਾਅਦ ਵਾਸ਼ ਵੀ ਕਰ ਸਕਦੇ ਹੋ। ਤੇ ਇਹਨੂੰ ਲਗਾ ਕੇ ਸੌਂਗੇ ਤੁਸੀਂ, ਸਵੇਰ ਨੂੰ ਰਿਜ਼ਲਟ ਦੇਖੋਗੇ, ਤੁਹਾਨੂੰ ਐਂ ਲੱਗੂਗਾ ਕਿ ਮੇਰੀ ਸਕਿਨ ਤਾਂ ਟਾਈਟ ਟਾਈਟ ਲੱਗ ਰਹੀ ਹੈ। ਜਿਵੇਂ ਆਪਾਂ ਨੂੰ ਹੋ ਜਾਂਦਾ ਨਾ, ਆਪਣੀ ਸਕਿਨ ਲੂਜ਼ ਹੋਣ ਲੱਗ ਜਾਂਦੀ ਹੈ, ਤੇ ਐਲੋਵੇਰਾ ਜੈਲ ਦੇ ਨਾਲ ਨਾ ਆਪਣੀ ਸਕਿਨ ਇੱਕਦਮ ਆਪਾਂ ਨੂੰ ਐਂ ਲੱਗੂ ਵੀ ਟਾਈਟ ਹੋ ਗਈ ਆ। ਤੇ ਦੂਸਰੀ ਚੀਜ਼ ਵੀ ਆਪਾਂ ਤੁਹਾਨੂੰ ਦੱਸ ਦਿੰਨੇ ਆ, ਜਿਹੜੇ ਇੱਕ ਭੈਣ ਨੇ ਮੈਨੂੰ, ਆਈਡੀ ਉਹਨਾਂ ਦੀ ਯਾਦ ਨਹੀਂ ਗੀ ਵੈਸੇ, ਉਹਨਾਂ ਨੇ ਮੈਸੇਜ ਕੀਤਾ ਸੀ ਕਿ ਪਿੰਪਲ ਬਹੁਤ ਜ਼ਿਆਦਾ ਹੈ ਤੇ ਦਾਗ ਪੈ ਗਏ ਫੇਸ ਦੇ ਉੱਪਰ। ਤੇ ਜੇ ਤੁਹਾਨੂੰ ਇਹ ਜ਼ਿਆਦਾ ਹੈ ਪ੍ਰੋਬਲਮ ਤੇ ਤੁਸੀਂ ਇਦਾਂ ਕਰਿਓ, ਇੱਕ ਆਪਾਂ ਤਾਂ ਕਰਕੇ ਤੁਹਾਨੂੰ ਦੱਸਤਾ, ਇਹ ਤਾਂ ਤੁਸੀਂ ਡੇਲੀ ਕਰਦੇ ਹੀ ਰਹੋ। ਤੇ ਬਾਕੀ ਇਹ ਹੈ ਕਿ ਮੇਰੇ ਫੇਸ ਤੇ ਤਾਂ ਚਲੋ ਕੋਈ ਦਾਗ ਨਹੀਂ ਹੈਗਾ, ਕੋਈ ਪਿੰਪਲ ਨਹੀਂ ਹੈਗਾ। ਤੇ ਤੁਸੀਂ ਜਿਹੜੀ ਨਿੰਮ ਹੁੰਦੀ ਹੈ ਨਾ ਆਪਣੀ ਕੌੜੀ ਨਿੰਮ, ਆਪਾਂ ਨੀਮ ਬੋਲਦੇ ਆ ਜਿਹਨੂੰ, ਉਹ ਵਾਲੇ ਤੁਸੀਂ ਲੈ ਕੇ ਉਹਦੇ ਇੰਨੇ ਕੁ ਪੱਤੇ ਤੇ ਉਹਨੂੰ ਧੋ ਸਵਾਰ ਕੇ ਤੇ ਫਿਰ ਉਹਨੂੰ ਉਬਾਲ ਲਓ ਪਾਣੀ ਦੇ ਵਿੱਚ। ਗਲਾਸ ਕ ਪਾਣੀ ਜਿਵੇਂ ਆਪਾਂ ਪਾਤਾ ਵਿੱਚ, ਜਦੋਂ ਅੱਧਾ ਗਲਾਸ ਰਹਿ ਗਿਆ ਉਨੀ ਦੇਰ ਉਹਨੂੰ ਉਬਾਲੀ ਚਲੋ। ਜਦੋਂ ਅੱਧਾ ਗਲਾਸ ਪਾਣੀ ਦਾ ਰਹਿ ਗਿਆ, ਉਹਨੂੰ ਥੋੜਾ ਜਿਹਾ ਠੰਡਾ ਕਰਕੇ ਫਿਰ ਕਾਟਨ ਦੇ ਨਾਲ ਇਦਾਂ ਹੀ ਡਿਪ ਕਰ ਕਰਕੇ ਆਪਾਂ ਆਪਦੇ ਪੂਰੇ ਫੇਸ ਦੇ ਉੱਪਰ ਉਹ 1 ਘੰਟਾ ਲਗਾ ਕੇ ਰੱਖੋ ਤੁਸੀਂ। ਜੇ ਤੁਸੀਂ ਰੋਜ਼ ਕਰੋਗੇ ਤਾਂ ਵੀ ਵਧੀਆ ਹੈ, ਜੇ ਤੁਸੀਂ ਹਫਤੇ ਵਿੱਚ ਦੀ ਤਿੰਨ ਚਾਰ ਵਾਰੀ ਕਰੋਗੇ ਤਾਂ ਵੀ ਬਹੁਤ ਵਧੀਆ ਹੈ। ਤੇ ਇਹ ਵਾਲੀਆਂ ਚੀਜ਼ਾਂ ਜਿਹੜੀਆਂ ਇੱਕ ਨੈਚੁਰਲ ਚੀਜ਼ਾਂ ਏ, ਇਹਨਾਂ ਨਾਲ ਆਪਾਂ ਨੂੰ ਬਹੁਤ ਫਾਇਦਾ ਹੋਊਗਾ। ਜੇ ਆਪਾਂ ਬਾਹਰੋਂ, ਜਿੱਦਾਂ ਆਪਾਂ ਕਹਿ ਦਿੰਨੇ ਆ ਕਿ ਆਪਾਂ ਕਰੀਮ ਕਈ ਵਾਰੀ ਕਹਿਣ ਲੱਗ ਜਾਂਦੇ ਆਪਾਂ ਨੂੰ, ਜਿਵੇਂ ਕੋਈ ਰਿਸ਼ਤੇਦਾਰ ਆ, ਕੋਈ ਸਹੇਲੀ ਆ, ਉਹਨੇ ਕਹਿਤਾ ਕਿ ਤੁਸੀਂ ਆਹ ਵਾਲੀ ਕਰੀਮ ਯੂਜ਼ ਕਰ ਲਓ, ਇਹ ਵਧੀਆ ਹੈ ਪਿੰਪਲ ਵਾਸਤੇ, ਆਹ ਸਕਿਨ ਟਾਈਟ ਕਰਦੀ, ਉਹਨਾਂ ਨਾਲ ਕੁਝ ਵੀ ਫਰਕ ਨਹੀਂ ਪਊਗਾ। ਜਿਹੜੀਆਂ ਇਹ ਨੈਚੁਰਲ ਚੀਜ਼ਾਂ ਨਾ, ਇਹ ਆਪਾਂ ਨੂੰ ਬਹੁਤ ਫਾਇਦਾ ਦੇਣਗੀਆਂ। ਤੇ ਪਲੀਜ਼ ਤੁਸੀਂ ਦੂਸਰੀਆਂ, ਜਿਵੇਂ ਆਪਾਂ ਪੈਸੇ ਵੀ ਇੰਨੇ ਖਰਚ ਕਰਾਂਗੇ, ਤੇ ਉਹਦੇ ਤੋਂ ਬਚੋ। ਆਹ ਵਾਲੀਆਂ ਚੀਜ਼ਾਂ ਤੁਸੀਂ ਦੇਖੋ ਯੂਜ਼ ਕਰਕੇ ਮਹੀਨਾ 2 ਮਹੀਨੇ ਲਗਾਤਾਰ, ਤੇ ਤੁਹਾਨੂੰ ਫਰਕ ਨਜ਼ਰ ਆਊਗਾ। ਫਿਰ ਤੁਸੀਂ ਖੁਦ ਹੀ ਕਹੋਗੇ ਕਿ ਐਵੇਂ ਇੰਨੇ ਇੰਨੇ ਪੈਸੇ ਲਾਉਂਦੇ ਰਹੇ ਕਰੀਮਾਂ ਤੇ। ਮੈਨੂੰ ਆਪ ਨੂੰ ਐਂ ਲੱਗਦਾ ਹੁੰਦਾ ਕਿ ਮੇਰੀ ਸਕਿਨ ਵਧੀਆ ਪਈ ਆ, ਮੈਂ ਇਹ ਵਾਲੀਆਂ ਚੀਜ਼ਾਂ ਯੂਜ਼ ਕਰਦੀ ਆ। ਮੈਂ ਕਦੇ ਵੀ ਕੋਈ ਫੇਸ ਦੇ ਉੱਪਰ ਕਦੀ ਸਾਬਣ ਨਹੀਂ ਲਗਾਈ, ਕਦੇ ਵੀ ਮੈਂ ਕੋਈ ਕਰੀਮ ਨਹੀਂ ਲਗਾਈ। ਮੇਰਾ ਤਾਂ ਮੇਕਅਪ ਵੀ ਬਸ ਇੱਕ ਲਿਪਸਟਿਕ ਤੇ ਕੱਜਲ ਆਹੀ ਆ, ਮੈਂ ਕਦੇ ਵੀ ਫੇਸ ਦੇ ਉੱਪਰ ਕੁਝ ਨਹੀਂ ਲਗਾਇਆ। ਤੇ ਮੈਨੂੰ ਕਹਿਣਗੇ, ਸਾਰੀਆਂ ਕਹਿ ਦਿੰਦੀਆਂ ਮੇਰੀਆਂ ਫਰੈਂਡ ਵੀ ਤੂੰ ਕੀ ਲਾਉਣੀ ਆ, ਕਿਹੜੀ ਕਰੀਮ ਯੂਜ਼ ਕਰਦੀ ਆ? ਤੇ ਮੈਂ ਕਹਿੰਦੀ ਨਹੀਂ, ਮੈਂ ਤਾਂ ਕੋਈ ਕਰੀਮ ਨਹੀਂ ਯੂਜ਼ ਕਰਦੀ। ਉਹ ਮੈਨੂੰ ਕਹਿਣਗੇ ਤੂੰ ਜਾਣ ਕੇ ਨਹੀਂ ਦੱਸਦੀ। ਤੇ ਇਹ ਹੈਗਾ ਕਿ ਮੈਨੂੰ ਇਹ ਸ਼ੁਰੂ ਤੋਂ ਹੀ ਆਦਤ ਹੈਗੀ ਆ, ਮੈਂ ਨੈਚੁਰਲ ਚੀਜ਼ਾਂ ਜਿਹੜੀਆਂ ਉਹੀ ਮੈਨੂੰ ਜ਼ਿਆਦਾ ਵਧੀਆ ਲੱਗਦੀਆਂ ਤੇ ਮੈਂ ਇਹੀ ਵਰਤਦੀ ਆ। ਤੇ ਪਲੀਜ਼ ਤੁਸੀਂ ਵੀ ਇਹ ਵਾਲੀਆਂ ਕਰਕੇ ਯੂਜ਼ ਦੇਖਿਓ, ਫਿਰ ਕਮੈਂਟ ਕਰਿਓ। ਇੱਕ ਮਹੀਨਾ 20 ਦਿਨ ਤਾਂ ਤੁਸੀਂ ਪੱਕਾ ਕਰਕੇ ਦੇਖਿਓ, ਤੁਹਾਨੂੰ ਬਹੁਤ ਫਾਇਦਾ ਹੋਊਗਾ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਪਲੀਜ਼। ਤੇ ਓਕੇ, ਧੰਨਵਾਦ।